ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਬੈਰਾੜੀ, ਮਹੱਲਾ ਪੰਜਵਾਂ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਰਹਾਉ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਾਂ ਹੀ ਪਾਤਸ਼ਾਹੀਆਂ ਦੀ ਜੋਤ ਜੁਗੋ ਜੁਗੀ ਅਟਲ, ਤਖਤ ਚਬਰ ਛਤਰ ਦੇ ਮਾਲਕ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਭਾਈ ਸਾਹਿਬ ਭਾਈ ਬਹਾਦਰ ਸਿੰਘ ਸਪੁੱਤਰ ਭਾਈ ਸਾਹਿਬ ਭਾਈ ਜਗੀਰ ਸਿੰਘ ਫੌਜੀ, ਇਹਨਾਂ ਦੇ ਗ੍ਰਹਿ ਵਿਖੇ ਕਾਕਾ ਏਕਮਦੀਪ ਸਿੰਘ, ਕਾਕਾ ਗੁਰਸਾਹਿਬ ਸਿੰਘ, ਇਹਨਾਂ ਦੇ ਜਨਮ ਦਿਹਾੜੇ ਨੂੰ ਮਨਾਉਂਦਿਆਂ ਸਤਿਗੁਰਾਂ ਦਾ ਸ਼ੁਕਰਾਨਾ ਕਰਦੇ ਹੋਏ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ, ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੋਏ। ਉਪਰੰਤ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨ। ਅੰਮ੍ਰਿਤ ਬਾਣੀ ਦੇ ਕੀਰਤਨ ਆਪਾਂ ਸਰਵਣ ਕੀਤੇ ਹਨ। ਉਪਰੰਤ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਬੱਚਿਆਂ ਦੀ ਲੰਬੀ ਆਰਜ਼ੂ ਦੀ ਸੁੱਖ ਸ਼ਾਂਤੀ ਦੀ ਅਰਦਾਸ ਬੇਨਤੀ ਕੀਤੀ ਗਈ ਹੈ। ਉਪਰੰਤ ਸਤਿਗੁਰਾਂ ਦਾ ਪਵਿੱਤਰ ਹੁਕਮਨਾਮਾ ਮੁੱਖ ਵਾਕ ਆਪਾਂ ਸਰਵਣ ਕੀਤਾ ਸਾਰੀਆਂ ਸੰਗਤਾਂ ਨੇ। ਕੁਝ ਕੁ ਸਮਾਂ ਇਤਿਹਾਸਕ ਵਿਚਾਰਾਂ ਦੇ ਨਾਲ ਜੁੜਨਾ ਕਰੀਏ। ਪਰਿਵਾਰ ਵੱਲੋਂ ਹੁਕਮ ਹੋਇਆ ਸੀ ਦਸ ਪੰਦਰਾਂ ਮਿੰਟ ਵਾਸਤੇ ਗੁਰਮਤਿ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ, ਕਿਉਂਕਿ ਇਹ ਜਿਹੜਾ ਸਮਾਂ ਸਤਿਗੁਰਾਂ ਦੇ ਚਰਨਾਂ ਵਿੱਚ ਬੈਠਣ ਦਾ ਹੈ, ਇਹ ਭਾਈ ਵੱਡਿਆਂ ਭਾਗਾਂ ਦੇ ਨਾਲ ਪ੍ਰਾਪਤ ਹੁੰਦਾ ਹੈ। ਗੁਰਬਾਣੀ ਦੇ ਵਿੱਚ ਆਪਾਂ ਬਚਨ ਪੜ੍ਹਦੇ ਹਾਂ ਮਹਾਰਾਜ ਜੀ ਦਾ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ, ਬਿਨ ਭਾਗਾ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਭਾਵ ਕਿ ਵੱਡਿਆਂ ਭਾਗਾਂ ਦੇ ਨਾਲ ਹੀ ਗੁਰੂ ਦੇ ਚਰਨਾਂ ਦੇ ਵਿੱਚ ਬੈਠਣ ਦਾ ਇਹ ਸੁਭਾਗ ਸਭਾ ਪ੍ਰਾਪਤ ਹੁੰਦਾ ਹੈ। ਕਲਯੁਗ ਦਾ ਇਹ ਭਿਆਨਕ ਸਮਾਂ ਹੈ ਭਾਈ। ਸੋ ਸਮੇਂ ਨੂੰ ਸਫਲਾ ਕਰਦੇ ਹੋਏ ਆਪਾਂ ਸੁਖਮਨੀ ਸਾਹਿਬ ਜੀ ਦੇ ਜਾਪ ਸਰਵਣ ਕੀਤੇ ਨੇ। ਤੋ ਇਹ ਜੋ ਸੁਖਮਨੀ ਸਾਹਿਬ ਦਾ ਪਾਠ, ਇਹਦੇ ਬਾਰੇ ਕੁਝ ਕੁ ਵਿਚਾਰ ਇਤਿਹਾਸ ਵਿੱਚ ਇਸ ਤਰ੍ਹਾਂ ਆਉਂਦੀ ਹੈ ਕਿ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਇਹਨਾਂ ਦੇ ਪਾਵਨ ਚਰਨਾਂ ਦੇ ਵਿੱਚ ਗੁਰਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਜੀਓ, ਤੁਹਾਡਾ ਹੁਕਮ ਹੈ, ਤੁਹਾਡਾ ਬਚਨ ਹੈ ਵੀ ਸਵਾਸ ਸਵਾਸ ਪ੍ਰਾਣੀ ਨੂੰ, ਜੀਵ ਨੂੰ ਉਸ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਗੁਰਬਾਣੀ ਦੇ ਵਿੱਚ ਵੀ ਆਪਾਂ ਪੜ੍ਹਦੇ ਹਾਂ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ। ਪਰ ਅਸੀਂ ਘਰਾਂ ਦੇ ਵਿੱਚ ਕੰਮਾਂ ਕਾਰਾਂ ਵਾਲੇ ਜੀਵ ਹਾਂ, ਕਈ ਵਾਰੀ ਭੁੱਲ ਵੀ ਜਾਂਦੇ ਹਾਂ। ਤੇ ਕੋਈ ਐਸੀ ਬਾਣੀ ਰਚਨਾ ਕਰੋ ਜਿਹਦੇ ਨਾਲ ਮਨੁੱਖ ਦੇ ਦਿਨ ਰਾਤ ਦੇ ਧਾਰਮਿਕ ਗ੍ਰੰਥਾਂ ਦੇ ਅਨੁਸਾਰ ਚੌਵੀ ਹਜ਼ਾਰ ਸਵਾਸ ਆਉਂਦੇ ਨੇ ਤੇ ਉਹ ਸਫਲੇ ਹੋ ਜਾਣ। ਤਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਦਿਆਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਚਨਾ ਕੀਤੀ ਹੈ, ਰਾਮਸਰ ਸਾਹਿਬ ਗੁਰਦੁਆਰਾ ਸਾਹਿਬ ਹੈ ਜਿੱਥੇ, ਉਸ ਸਰੋਵਰ ਦੇ ਚੜ੍ਹਦੇ ਵਾਲੇ ਪਾਸੇ ਇੱਕ ਬੇਰੀ ਹੈ, ਕਦੇ ਦਰਸ਼ਨ ਕਰਨ ਜਾਇਓ ਤਾਂ ਉੱਥੇ ਇਤਿਹਾਸ ਲਿਖਿਆ ਹੋਇਆ ਹੈ। ਇਸ ਬੇਰੀ ਹੇਠਾਂ ਬੈਠ ਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਸੁਖਮਨੀ ਸਾਹਿਬ ਦਾ ਪਾਠ ਉਚਾਰਨ ਕੀਤਾ ਹੈ। ਤਾਂ ਇਹ ਜਿਹੜਾ ਸੁਖਮਨੀ ਸਾਹਿਬ ਦਾ ਪਾਠ, ਜਿਸ ਤਰ੍ਹਾਂ ਚੌਵੀ ਹਜ਼ਾਰ ਮਨੁੱਖ ਨੂੰ ਸਵਾਸ ਆਉਂਦੇ ਨੇ, ਚੌਵੀ ਇਹਦੇ ਸ਼ਲੋਕ ਹਨ ਅਤੇ ਚੌਵੀ ਹਜ਼ਾਰ ਇਹਦੇ ਅਕਸ਼ਰ ਦੱਸਦੇ ਹਨ, ਅੱਖਰ ਹਨ। ਭਾਵ ਜੇ ਆਪਾਂ ਇੱਕ ਪਾਠ ਸ਼ਰਧਾ ਭਾਵਨਾ ਦੇ ਨਾਲ ਸੁਖਮਨੀ ਸਾਹਿਬ ਦਾ ਕਰਦੇ ਹਾਂ ਤਾਂ ਸਾਡੇ ਦਿਨ ਰਾਤ ਦੇ ਸਾਰੇ ਸਵਾਸ ਜਿਹੜੇ ਹਨ ਉਹ ਸਫਲੇ ਹੋ ਜਾਂਦੇ ਹਨ। ਇਸੇ ਤਰ੍ਹਾਂ ਹੀ ਉਸ ਟਾਈਮ ਤੋਂ ਲੈ ਕੇ ਫਿਰ ਗੁਰਸਿੱਖਾਂ ਦੇ ਵਿੱਚ ਇਹ ਭਾਵਨਾ ਬਣੀ ਕਿ ਹਰ ਇੱਕ ਗੁਰਸਿੱਖ ਜਿਹੜਾ ਹੈ ਉਹ ਆਪਣੇ ਨਿਤਨੇਮ ਦੇ ਨਾਲ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਕਰਦਾ ਹੈ। ਤਾਂ ਫਿਰ ਇੱਕ ਇਤਿਹਾਸਕ ਘਟਨਾ ਇਹ ਵੀ ਆਉਂਦੀ ਹੈ ਕਿ ਜਦੋਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਹਰਿਮੰਦਰ ਸਾਹਿਬ ਦੀ ਉਸਾਰੀ ਕਰਾ ਰਹੇ ਸੀਗੇ, ਤਾਂ ਫਿਰ ਕਹਿੰਦੇ ਵੀ ਉਸੇ ਸ਼ਹਿਰ ਦੇ ਵਿੱਚ ਇੱਕ ਵਜ਼ੀਰ ਖਾਨ ਨਾਮ ਦਾ ਬੰਦਾ ਰਹਿੰਦਾ ਸੀ, ਮੁਸਲਮਾਨ। ਉਹਨੂੰ ਜਲੋਧਰ ਦਾ ਰੋਗ ਹੋਇਆ ਸੀ। ਜਲੋਧਰ ਜਲੋਧਰ ਕਹਿੰਦੇ ਵੀ ਜਲ ਭਰ ਜਾਣਾ, ਪੇਟ ਦੇ ਵਿੱਚ ਪਾਣੀ ਭਰ ਜਾਣਾ। ਉਹ ਬੜਾ ਦੁਖੀ ਸੀ। ਰਾਤ ਨੂੰ ਉਹਨੂੰ ਨੀਂਦ ਨਹੀਂ ਸੀ ਆਉਂਦੀ ਵਿਚਾਰਾ, ਕਿ ਜਿਹਨੂੰ ਕੋਈ ਬਿਮਾਰੀ ਲੱਗੀ ਹੁੰਦੀ ਹੈ ਉਹਨੂੰ ਕਿੱਥੇ ਨੀਂਦ ਆਉਂਦੀ ਹੈ। ਤਾਂ ਫਿਰ ਉਹ ਕਹਿੰਦੇ ਵੀ ਦਿਨ ਰਾਤ ਹਾਏ ਹਾਏ ਕਰਦਾ ਰਹਿੰਦਾ। ਇੱਕ ਦਿਨ ਅੰਮ੍ਰਿਤ ਵੇਲੇ ਗੁਰੂ ਘਰ ਸਿੱਖ ਗਲੀ ਦੇ ਵਿੱਚ ਦੀ ਲੰਘਿਆ ਜਾਂਦਾ, ਇਹ ਸੁਖਮਨੀ ਸਾਹਿਬ ਦਾ ਪਾਠ ਪੜ੍ਹਦਾ ਜਾਂਦਾ ਸੀ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ। ਜਦੋਂ ਅੰਮ੍ਰਿਤ ਬਾਣੀ ਦੇ ਬੋਲ ਉਸ ਵਜ਼ੀਰ ਖਾਨ ਦੇ ਕੰਨਾਂ ਦੇ ਵਿੱਚ ਪਏ ਤੇ ਉਹਦੇ ਮਨ ਨੂੰ ਰਾਹਤ ਮਹਿਸੂਸ ਹੋਈ, ਉਹਦੇ ਮਨ ਨੂੰ ਸ਼ਾਂਤੀ ਪ੍ਰਾਪਤ ਹੋਈ। ਉਹਨੇ ਪਰਿਵਾਰ ਵਾਲਿਆਂ ਨੂੰ ਕਿਹਾ ਵੀ ਆਹ ਕੌਣ ਬੋਲ ਰਿਹਾ ਗਲੀ ਦੇ ਵਿੱਚ, ਉਹਨੂੰ ਸੱਦ ਕੇ ਲੈ ਕੇ ਆਓ। ਜਦੋਂ ਗੁਰਸਿੱਖ ਨੂੰ ਆਵਾਜ਼ ਮਾਰ ਕੇ ਘਰ ਲੈ ਕੇ ਗਏ ਤੇ ਕਹਿਣ ਲੱਗਿਆ ਵਜ਼ੀਰ ਖਾਨ ਵੀ ਤੂੰ ਇਹ ਕਿਹਦਾ ਕਲਾਮ ਪੜ੍ਹਦਾ? ਮੁਸਲਮਾਨ ਮਤ ਦੇ ਵਿੱਚ ਕਲਾਮ ਕਹਿੰਦੇ ਨੇ, ਆਪਾਂ ਬਾਣੀ ਕਹਿੰਦੇ, ਇਹ ਕਿਹਦਾ ਕਲਾਮ ਪੜ੍ਹ ਰਿਹਾ ਹੈ? ਇਹ ਸੁਣਨ ਦੇ ਨਾਲ ਮੇਰੇ ਮਨ ਨੂੰ ਬੜੀ ਸ਼ਾਂਤੀ ਪ੍ਰਾਪਤ ਹੋਈ ਹੈ। ਤਾਂ ਵਜ਼ੀਰ ਖਾਨ ਨੇ ਕਿਹਾ ਵੀ ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਜੋ ਹਰਿਮੰਦਰ ਸਾਹਿਬ ਦੀ ਉਸਾਰੀ ਕਰਾ ਰਹੇ ਨੇ ਇਸ ਨਗਰ ਦੇ ਵਿੱਚ, ਅੰਮ੍ਰਿਤਸਰ ਸਾਹਿਬ ਦੇ ਵਿੱਚ, ਤੇ ਉਹਨਾਂ ਨੇ ਪਾਠ ਉਚਾਰਨ ਕੀਤਾ, ਮੈਂ ਉਹਨਾਂ ਦੀ ਬਾਣੀ ਪੜ੍ਹ ਰਿਹਾ।
ਉਹ ਕਹਿੰਦਾ ਵੀ ਇੱਕ ਵਾਰੀ ਮੈਨੂੰ ਸਾਰਾ ਪਾਠ ਸੁਣਾ। ਜਦੋਂ ਉਹਨੇ ਸਾਰਾ ਪਾਠ ਸੁਖਮਨੀ ਸਾਹਿਬ ਦਾ ਸੁਣਾਇਆ ਤੇ ਬੜੀ ਮਨ ਨੂੰ ਸ਼ਾਂਤੀ ਪ੍ਰਾਪਤ ਹੋਈ। ਕਹਿਣ ਲੱਗਾ, ਫਿਰ ਹੁਣ ਮੈਨੂੰ ਗੁਰੂ ਸਾਹਿਬ ਦੇ ਵੀ ਦਰਸ਼ਨ ਕਰਾ ਦੇ ਕਿਰਪਾ ਕਰਕੇ। ਉਹਨਾਂ ਕਿਹਾ ਵੀ ਪਰਿਵਾਰ ਵਾਲਿਆਂ ਨੂੰ ਕਹਿ ਕਿ ਤੈਨੂੰ ਹਰਿਮੰਦਰ ਸਾਹਿਬ ਜਿਹੜਾ ਮੰਜੇ ਤੇ ਪਾ ਕੇ ਲੈ ਆਉਣਗੇ। ਰਹੋ ਵਿਚਾਰ, ਉਸੇ ਤਰ੍ਹਾਂ ਹੀ ਉਸ ਵਜ਼ੀਰ ਖਾਨ ਨੂੰ ਪਰਿਵਾਰ ਵਾਲੇ ਮੰਜੇ ਉੱਪਰ ਪਾ ਕੇ ਲੈ ਗਏ ਸ੍ਰੀ ਹਰਿਮੰਦਰ ਸਾਹਿਬ। ਤੇ ਜਿੱਥੇ ਆਪਾਂ ਗੁਰੂ ਰਾਮਦਾਸ ਲੰਗਰ ਬੰਨੀਓ ਦਰਸ਼ਨ ਕਰਨ ਜਾਂਦੇ ਆ ਨਾ, ਸਾਹਮਣੇ ਦੁੱਖ ਭੰਜਨੀ ਬੇਰੀ ਆਉਂਦੀ ਹੈ ਪਹਿਲਾਂ। ਉਹ ਦੁੱਖ ਭੰਜਨੀ ਬੇਰੀ ਦੇ ਨਾਲ ਇੱਕ ਥੜਾ ਸਾਹਿਬ ਬਣਿਆ ਹੋਇਆ। ਕਦੇ ਜਾਏ ਗਏ ਨਾ ਉੱਥੇ ਦਰਸ਼ਨ ਕਰਨ ਵਾਸਤੇ ਤਾਂ ਉਹ ਸਾਰਾ ਇਤਿਹਾਸ ਪੜ੍ਹਨਾ ਚਾਹੀਦਾ। ਉਹ ਥੜਾ ਸਾਹਿਬ ਦੇ ਉੱਤੇ ਬੈਠ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਉਹ ਹਰਿਮੰਦਰ ਸਾਹਿਬ ਦੀ ਜਿਹੜੀ ਸੀ ਉਹ ਸਾਰੀ ਕਰਾਉਂਦੇ ਸੀ, ਸੇਵਾ ਕਰਾਉਂਦੇ ਸੀ। ਉਸੇ ਸਥਾਨ ਦੇ ਉੱਤੇ ਹੀ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਚਨਾ ਹੋਈ ਹੈ, ਗੋਇੰਦਵਾਲ ਸਾਹਿਬ ਤੋਂ ਪੋਥੀਆਂ ਲੈ ਕੇ ਗਏ ਮਹਾਰਾਜ, ਉਦੋਂ ਵੀ ਉਸੇ ਸਥਾਨ ਤੇ ਲਿਜਾ ਕੇ ਰੱਖੀਆਂ ਸੀ। ਸਾਰੀ ਰਾਤ ਕੀਰਤਨ ਹੁੰਦਾ ਰਿਹਾ। ਅੰਮ੍ਰਿਤ ਵੇਲੇ ਫਿਰ ਨਵ ਜਿਹੜੀ ਨਿਵੇਕਲੀ ਥਾਂ ਤੇ ਰਾਮਸਰ ਸਾਹਿਬ ਵਾਲੀ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਉਹ, ਉਹ ਲਿਖਣਾ ਕੀਤਾ ਸਾਰਾ ਭਾਈ ਗੁਰਦਾਸ ਜੀ ਨੂੰ ਲਾ ਕੇ। ਰਹੋ ਵਿਚਾਰ, ਇਹ ਸਾਖੀ ਲੰਬੀ ਹੈ। ਹੁਣ ਵਜ਼ੀਰ ਖਾਨ ਨੂੰ ਮੰਜੇ ਤੇ ਪਾ ਕੇ ਪਰਿਵਾਰ ਵਾਲੇ ਲੈ ਆਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਲਿਆ ਕੇ ਉੱਥੇ ਮੰਜੇ ਤੋਂ ਲਾਹ ਕੇ ਥੱਲੇ ਪਰਕਰਮਾ ਦੇ ਵਿੱਚ ਪਾ ਦਿੱਤਾ ਤੇ ਕਹਿਣ ਲੱਗੇ, ਮਹਾਰਾਜ ਇਹਦਾ ਜਿਹੜਾ ਦੁੱਖ ਹੈ, ਜਲੋਦਰ ਦਾ ਜਿਹੜਾ ਰੋਗ ਹੈ, ਇਹਦਾ ਪੇਟ ਦਾ, ਇਹਨੂੰ ਦੂਰ ਕਰੋ ਕਿਰਪਾ ਕਰਕੇ। ਹੁਣ ਪੇਟ ਬਹੁਤ ਪਾਣੀ ਨਾਲ ਭਰਿਆ ਹੋਇਆ ਸੀ ਤੇ ਉਧਰੋਂ ਜਦੋਂ ਸਰੋਵਰ ਦੇ ਵਿੱਚੋਂ ਮਿੱਟੀ ਦੀਆਂ ਟੋਕਰੀਆਂ ਭਰ ਭਰ ਕੇ ਲੈ ਕੇ ਆਉਂਦੀਆਂ ਸੰਗਤਾਂ, ਤੇ ਉਹਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਉਹ ਵੀ ਇੱਕ ਮਿੱਟੀ ਦਾ ਟੋਕਰਾ ਭਰੀ ਆਉਂਦੇ ਨੇ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤਾਂ ਫਿਰ ਕਹਿੰਦੇ ਇਸ਼ਾਰਾ ਕੀਤਾ ਬਾਬਾ ਬੁੱਢਾ ਸਾਹਿਬ ਜੀ ਵੱਲ ਕਿ ਹੇ ਬਾਬਾ ਬੁੱਢਾ ਜੀ, ਇਹਦਾ ਜਿਹੜਾ ਰੋਗ ਹੈ ਆ ਜਲੋਦਰ ਦਾ, ਇਹਨੂੰ ਦੂਰ ਕਰ ਦਿਓ। ਤਾਂ ਬਾਬਾ ਬੁੱਢਾ ਸਾਹਿਬ ਜੀ ਨੇ ਕੀ ਕਰਿਆ, ਉਹ ਟੋਕਰਾ ਜਿਹੜਾ ਮਿੱਟੀ ਦਾ ਭਰਿਆ ਹੋਇਆ ਸੀ ਉਹ ਵਜ਼ੀਰ ਖਾਨ ਦੇ ਪੇਟ ਦੇ ਉੱਪਰ ਸੁੱਟ ਦਿੱਤਾ ਸਾਰਾ। ਜਦੋਂ ਭਰਿਆ ਟੋਕਰਾ ਪੇਟ ਤੇ ਮਾਰਿਆ, ਉਹ ਸਾਰਾ ਜਿਹੜਾ ਉਹਦੇ ਅੰਦਰ ਪਾਣੀ ਭਰਿਆ ਹੋਇਆ ਸੀ ਉਹ ਬਾਹਰ ਨਿਕਲ ਗਿਆ ਤੇ ਭਾਈ ਵਜ਼ੀਰ ਖਾਨ ਜਿਹੜਾ ਤੰਦਰੁਸਤ ਹੋ ਗਿਆ। ਤੇ ਫਿਰ ਉਸ ਜਿੰਨਾ ਚਿਰ ਜਿਉਣਾ ਇਸ ਧਰਤੀ ਦੇ ਉੱਤੇ ਉਹ ਹਰ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਦਾ। ਇਸੇ ਤਰ੍ਹਾਂ ਜਿਹੜਾ ਵੀ ਗੁਰਸਿੱਖ ਗੁਰ ਇਹ ਸੁਖਮਨੀ ਸਾਹਿਬ ਦਾ ਪਾਠ ਕਰਦਾ ਹੈ, ਉਹ ਸੁੱਖਾਂ ਦਾ ਖਜ਼ਾਨਾ ਉਹਨੂੰ ਪ੍ਰਾਪਤ ਹੁੰਦਾ ਹੈ।
ਜਿਹੜਾ ਸਾਈ ਮੀਆਂ ਮੀਰ ਸੀ, ਜਿਹਤੋਂ ਹਰਿਮੰਦਰ ਸਾਹਿਬ ਦੀ ਨੀਂਹ ਰਖਾਈ ਸੀ, ਉਹ ਵੀ ਇਹ ਸੁਖਮਨੀ ਸਾਹਿਬ ਦਾ ਪਾਠ ਕਰਦਾ ਸੀ। ਇਸੇ ਕਰਕੇ ਭਾਈ ਆਪਾਂ ਨੂੰ ਵੀ ਚਾਹੀਦਾ ਕਿ ਆਪਾਂ ਇਹ ਸੁਖਮਨੀ ਸਾਹਿਬ ਦੇ ਪਾਠ ਨੂੰ ਹਰ ਰੋਜ਼ ਆਪਣੇ ਘਰਾਂ ਦੇ ਵਿੱਚ ਪੜ੍ਹੀਏ। ਅੱਜ ਕੱਲ੍ਹ ਦੇ ਮੀਡੀਆ ਦਾ ਯੁੱਗ ਹੈ ਕਿ ਕੋਈ ਟੇਪ ਰਿਕਾਰਡ ਲਾ ਕੇ ਵੀ ਆਪਾਂ ਜਾਂ ਮੋਬਾਈਲਾਂ ਰਾਹੀਂ ਵੀ ਪਾਠ ਘਰ ਦੇ ਵਿੱਚ ਸੁਣ ਸਕਦੇ ਹਾਂ। ਰਹੋ ਵਿਚਾਰ ਜੋ ਦੂਸਰੀ ਆਪਾਂ ਇੱਕ ਸਾਖੀ ਸਰਵਣ ਕਰਕੇ ਸਮਾਪਤੀ ਕਰਾਂਗੇ, ਜੋ ਕਿ ਅੱਜ ਆਪਾਂ ਏਕਮਦੀਪ ਸਿੰਘ ਤੇ ਗੁਰਸਾਹਿਬ ਸਿੰਘ ਦੇ ਜਨਮ ਦੀ ਖੁਸ਼ੀ ਵਿੱਚ ਇਹ ਸੁਖਮਨੀ ਸਾਹਿਬ ਦੇ ਪਾਠ ਹੋਏ ਨੇ। ਤਾਂ ਕਿਸ ਤਰ੍ਹਾਂ ਗੁਰੂ ਰਹਿਮਤਾਂ ਵਰਤਾਉਂਦਾ, ਜਿਸ ਤਰ੍ਹਾਂ ਅਰਦਾਸ ਕੀਤੀ ਆਪਾਂ ਗੁਰੂ ਦੇ ਚਰਨਾਂ 'ਚ ਬੇਨਤੀ ਕੀਤੀ ਤੇ ਸਤਿਗੁਰਾਂ ਨੇ ਬਖਸ਼ਿਸ਼ਾਂ ਕੀਤੀਆਂ। ਆਪਣੇ ਨੇੜੇ ਨਗਰ ਭੁੱਚੋ ਕਲਾਂ ਦਾ ਰਹਿਣ ਵਾਲਾ ਬਾਬਾ ਆਦਮ ਸੀਗਾ, ਜਿਹਦੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਸੀ। ਤਾਂ ਫਿਰ ਕਹਿੰਦੇ ਬਈ ਇਹ ਦੋਨੋਂ ਜਣੇ ਸਤਿਗੁਰੂ ਧੰਨ ਗੁਰੂ ਰਾਮਦਾਸ ਪਾਤਸ਼ਾਹ ਚੌਥੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਗਏ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਹੁਣ ਜਾ ਕੇ ਉੱਥੇ ਨਮਸਕਾਰਾਂ ਕੀਤੀਆਂ, ਦਰਸ਼ਨ ਕੀਤੇ, ਸੇਵਾ ਦੇ ਵਿੱਚ ਜੁਟ ਗਏ। ਸੇਵਾ ਕੀ ਸਾਂਭ ਲਈ? ਕਹਿੰਦੇ ਵੀ ਗੁਰੂ ਕੇ ਲੰਗਰ ਵਾਸਤੇ ਲੱਕੜਾਂ ਲੈ ਕੇ ਆਉਣੀਆਂ ਹਰ ਰੋਜ਼। ਇੱਕ ਪੰਡ ਲੱਕੜਾਂ ਦੀ ਗੁਰੂ ਕੇ ਲੰਗਰ ਦੇ ਵਿੱਚ ਸੁੱਟ ਦੇਣੀ, ਇੱਕ ਪੰਡ ਲੱਕੜਾਂ ਦੀ ਪਾਸੇ ਰੱਖ ਲੈਣੀ ਸਾਂਭ ਕੇ। ਪੁਰਾਣੇ ਬਜ਼ੁਰਗ ਇਹ ਚੀਜ਼ਾਂ ਸਾਂਭ ਕੇ ਰੱਖਦੇ, ਕਿਤੇ ਲੋੜ ਪੈਣ ਤੇ ਵਰਤ ਲਵਾਂਗੇ। ਤਾਂ ਫਿਰ ਸਮਾਂ ਜਿਹੜਾ ਸਿਆਲ ਦਾ ਮਹੀਨਾ ਸੀਗਾ, ਬਹੁਤ ਠੰਡ ਪਈ, ਕਈ ਦਿਨ ਮੀਂਹ ਦੀ ਝੜੀ ਲੱਗ ਗਈ, ਬਾਲਣ ਦੀ ਬੜੀ ਥੁੜ ਹੋਈ। ਤਾਂ ਬਾਬੇ ਆਦਮ ਨੇ ਜਿੰਨੀਆਂ ਵੀ ਲੱਕੜਾਂ ਜਮ੍ਹਾਂ ਕੀਤੀਆਂ ਸੀ ਨਾ, ਉਹ ਸਾਰੀਆਂ ਬਾਹਰ ਕੱਢ ਕੇ ਕੁਝ ਲੰਗਰ ਦੇ ਵਿੱਚ ਸੁੱਟ ਦਿੱਤੀਆਂ, ਕੁਝ ਸਿੱਖਾਂ ਵਾਸਤੇ, ਸੰਗਤਾਂ ਵਾਸਤੇ ਧੂਣੇ ਲਾ ਦਿੱਤੇ, ਜਿਸ ਤਰ੍ਹਾਂ ਆਪਾਂ ਸਿਆਲ ਦੇ ਮਹੀਨੇ ਵਿੱਚ ਧੂਣੀ ਲਾ ਦਿੰਦੇ ਆ ਅੱਗ ਬਾਲਣ ਵਾਸਤੇ, ਅੱਗ ਸੇਕਣ ਵਾਸਤੇ। ਤਾਂ ਫਿਰ ਗੁਰੂ ਰਾਮਦਾਸ ਮਹਾਰਾਜ ਜੀ ਨੇ ਜਦੋਂ ਇਹ ਸਾਰਾ ਕੌਤਕ ਦੇਖਿਆ, ਕਹਿਣ ਲੱਗੇ ਵੀ ਕੌਣ ਗੁਰਸਿੱਖ ਐਡੀ ਸੇਵਾ ਕਰ ਰਿਹਾ ਹੈ ਜਿਹਨੇ ਲੰਗਰ ਦੇ ਵਾਸਤੇ ਐਡੀ ਵੱਡੀ ਝੜੀ ਦੇ ਵਿੱਚ ਇੰਨੀਆਂ ਲੱਕੜਾਂ ਅਤੇ ਧੂਣੇ ਬਾਲੇ ਹਨ। ਤਾਂ ਸੰਗਤਾਂ ਨੇ ਦੱਸਿਆ ਕਿ ਮਾਲਵੇ ਦੇ ਇਲਾਕੇ ਦੇ ਵਿੱਚੋਂ ਇੱਕ ਬਜ਼ੁਰਗ ਜਿਹੜਾ ਬਾਬਾ ਆਦਮੋ ਦਾ ਨਾਮ ਹੈ, ਤੇ ਉਹ ਆਇਆ, ਉੱਤੇ ਨਾਲ ਉਹਦੇ ਘਰ ਵਾਲੀ ਉਹਦੀ ਮਾਤਾ ਆਈ ਹੈ, ਉਹਦਾ ਨਾਮ ਹੈ ਭੇਖਾ। ਉਹ ਬੀਬੀ ਦਾ ਨਾਮ ਸੀ ਭੇਖਾ, ਘਰ ਵਾਲੀ ਦਾ। ਦੋਨੋਂ ਜਣੇ ਸੇਵਾ ਕਰਦੇ ਗੁਰੂ ਕੇ ਲੰਗਰ ਦੇ ਵਿੱਚ। ਤਾਂ ਸਤਿਗੁਰੂ ਜੀ ਕਹਿਣ ਲੱਗੇ, ਭਾਈ ਉਹਨਾਂ ਨੂੰ ਸੱਦੋ। ਜਦੋਂ ਦਰਬਾਰ ਦੇ ਵਿੱਚ ਆਏ ਤਾਂ ਬੇਨਤੀ ਕੀਤੀ, ਸਤਿਗੁਰਾਂ ਦੇ ਚਰਨਾਂ 'ਚ ਨਮਸਕਾਰਾਂ ਕੀਤੀਆਂ, ਜਿਸ ਤਰ੍ਹਾਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਬੇਨਤੀਆਂ ਕਰ ਰਹੇ ਹਾਂ, ਨਮਸਕਾਰਾਂ ਕਰ ਰਹੇ ਹਾਂ। ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿਣ ਲੱਗੇ ਕਿ ਕਿਹੜੀ ਮੰਗ ਲੈ ਕੇ ਤੁਸੀਂ ਆਏ ਹੋ, ਕੀ ਭਾਵਨਾ ਤੁਹਾਡੇ ਮਨ ਦੀ ਕਿ ਤੁਸੀਂ ਐਡੀ ਸੇਵਾ ਦੇ ਵਿੱਚ ਜੁਟੇ ਹੋਏ ਹੋ।
ਤਾਂ ਸਤਿਗੁਰੂ ਦੇ ਚਰਨਾਂ ਦੇ ਵਿੱਚ ਖੜੇ ਬਾਬੇ ਆਦਮ ਨੇ ਆਪਣੇ ਚਿੱਟੇ ਦਾੜੇ ਵੱਲ ਵੇਖ ਕੇ ਮੂੰਹੋਂ ਕੁਝ ਕਹਿ ਨਾ ਸਕਿਆ, ਕਿਉਂਕਿ ਮੰਗ ਤਾਂ ਸੀ ਮਨ ਦੇ ਵਿੱਚ ਪੁੱਤਰ ਦੀ ਕਿ ਘਰ ਦੇ ਵਿੱਚ ਕੋਈ ਹੈਗੀ ਔਲਾਦ, ਪਰ ਮੂੰਹੋਂ ਕੁਝ ਕਹਿ ਨਾ ਸਕਿਆ ਕਿ ਸੰਗਤਾਂ ਕਹਿਣਗੀਆਂ ਵੀ ਆਪਣੇ ਦਾੜੇ ਚਿੱਟੇ ਵੱਲ ਨਹੀਂ ਵੇਖਦਾ, ਹੁਣ ਪੁੱਤਰ ਭਾਲਦਾ ਬੁੱਢੇ ਅਵਸਥਾ ਦੇ ਵਿੱਚ, ਕੁਝ ਬੋਲ ਨਹੀਂ ਸਕਿਆ। ਤਾਂ ਗੁਰੂ ਰਾਮਦਾਸ ਮਹਾਰਾਜ ਜੀ ਸਮਝ ਗਏ ਸਭ ਕੁਝ, ਕਿਉਂਕਿ ਸਤਿਗੁਰੂ ਜੀ ਤਾਂ ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਆਗਿਆ ਕੀਜੇ ਅਰਦਾਸ। ਸਤਿਗੁਰੂ ਜੀ ਸਭ ਕੁਝ ਬਿਨਾਂ ਬੋਲਿਆ ਜਾਣਦੇ ਨੇ। ਸਤਿਗੁਰੂ ਜੀ ਕਹਿਣ ਲੱਗੇ, ਕੋਈ ਨਹੀਂ ਭਾਈ, ਜੇ ਹਲੇ ਨਹੀਂ ਗੱਲ ਕੋਈ ਆਉਂਦੀ ਤੇ ਕੱਲ੍ਹ ਨੂੰ ਆ ਕੇ ਮੰਗ ਲਿਓ, ਤੁਹਾਨੂੰ ਸਮਾਂ ਦੇ ਦਿੰਦੇ ਹਾਂ। ਆਪਣੇ ਸਥਾਨ ਤੇ ਚਲੇ ਗਏ ਦੋਨੋਂ ਜਣੇ, ਬੀਬੀ ਭੇਖਾਂ ਅਤੇ ਬਾਬਾ ਆਦਮ। ਰਾਤ ਲੰਘੀ, ਅੰਮ੍ਰਿਤ ਵੇਲਾ ਹੋਇਆ ਤੇ ਬੀਬੀ ਭੇਖਾਂ ਕਹਿਣ ਲੱਗੀ, ਤੂੰ ਨਾ ਬੋਲੀ, ਮੈਂ ਮੰਗੂੰਗੀ। ਕੀ ਹੋਇਆ? ਇਹ ਦੀਵਾਨ ਸਜਿਆ ਅੰਮ੍ਰਿਤ ਵੇਲੇ ਸਤਿਗੁਰਾਂ ਦਾ ਦੀਵਾਨ ਸਜਿਆ, ਆਸਾ ਦੀ ਵਾਰ ਦਾ ਕੀਰਤਨ ਹੋਇਆ, ਸਮਾਪਤੀ ਹੋਈ। ਬਾਬਾ ਆਦਮ ਤੇ ਬੀਬੀ ਭੇਖਾਂ ਫੇਰ ਦਰਬਾਰ ਦੇ ਵਿੱਚ ਖੜੇ ਹੋ ਗਏ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਹਿਣ ਲੱਗੇ, ਆਓ ਭਾਈ, ਕੀ ਮੰਗ ਹੈ ਤੁਹਾਡੀ? ਤਾਂ ਬੀਬੀ ਭੇਖਾਂ ਨੇ ਹੁਣ ਕੀ ਮੰਗਿਆ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਚੋਂ? ਕਹਿਣ ਲੱਗੀ, ਬੀਬੀ ਭੇਖਾਂ ਕਹਿੰਦੇ ਸੋਨੇ ਦੀ ਮਧਾਣੀ ਹੋਵੇ, ਨੂੰਹ ਦੁੱਧ ਰਿੜਕਦੀ ਦੇਖਾਂ। ਭਾਵ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਹੈਰਾਨ ਹੋ ਗਏ, ਕਹਿਣ ਲੱਗੇ, ਬੀਬੀ ਤੂੰ ਕਮਾਲ ਹੀ ਕਰ ਦਿੱਤੀ, ਇੱਕੋ ਗੱਲ ਦੇ ਵਿੱਚ ਸਾਰੀਆਂ ਚੀਜ਼ਾਂ ਮੰਗ ਲਈਆਂ। ਭਾਵ ਕਿ ਸੋਨੇ ਦੀ ਮਧਾਣੀ ਕਿਹਦੇ ਘਰ ਦੇ ਵਿੱਚ ਹੋਵੇਗੀ? ਜਿਹਦੇ ਘਰ ਦੇ ਵਿੱਚ ਜ਼ਿਆਦਾ ਪਦਾਰਥ ਹੋਣਗੇ, ਜ਼ਿਆਦਾ ਮਾਇਆ ਹੋਏਗੀ। ਫੇਰ ਦੁੱਧ ਵੀ ਉਸੇ ਘਰੇ ਵਿੱਚ ਰਿੜਕਿਆ ਜਾਏਗਾ ਜਿਹਦੇ ਘਰ ਦੇ ਵਿੱਚ ਪੰਜ ਸੱਤ ਮੱਝਾਂ ਹੋਣਗੀਆਂ। ਤੀਸਰੇ ਨੰਬਰ ਦੇ ਉੱਤੇ ਨੂੰਹ ਜਿਹੜੀ ਦੁੱਧ ਰਿੜਕਦੀ ਦੇਖਾਂ, ਨੂੰਹ ਵੀ ਤਾਂ ਹੀ ਆਵੇਗੀ ਘਰ ਦੇ ਵਿੱਚ ਜੇ ਘਰ ਦੇ ਵਿੱਚ ਪੁੱਤਰ ਹੋਏਗਾ। ਤਾਂ ਇੱਕੇ ਗੱਲ ਦੇ ਵਿੱਚ ਬੀਬੀ ਭੇਖਾਂ ਨੇ ਸਭ ਕੁਝ ਮੰਗ ਲਿਆ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੋ ਚਾਰ ਮਿੰਟ ਵਾਸਤੇ ਚੁੱਪ ਕਰਕੇ ਬੈਠ ਗਏ। ਕਹਿਣ ਲੱਗੇ, ਭਾਈ ਤੁਹਾਡੇ ਕਰਮਾਂ ਦੇ ਵਿੱਚ ਤਾਂ ਨਹੀਂ ਸੀ ਪੁੱਤਰ ਲਿਖਿਆ, ਪਰ ਤੁਸੀਂ ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ ਹੈ, ਇਸੇ ਕਰਕੇ ਅਸੀਂ ਸਾਡੇ ਘਰ ਦੇ ਵਿੱਚ ਚਾਰ ਪੁੱਤਰ ਹੋਣੇ ਸੀ, ਸਾਡੇ ਘਰ ਦੇ ਵਿੱਚ ਚਾਰ ਪੁੱਤਰ ਹੋਣੇ ਸੀ। ਗੁਰੂ ਰਾਮਦਾਸ ਦੇ ਘਰ ਦੇ ਵਿੱਚ ਹੁਣ ਤਿੰਨ ਪੁੱਤਰ ਨੇ, ਵੱਡਾ ਪ੍ਰਿਥਵੀ ਚੰਦ, ਮਹਾਦੇਵ ਤੇ ਗੁਰੂ ਅਰਜਨ ਦੇਵ ਜੀ। ਸਾਡੇ ਘਰ ਦੇ ਵਿੱਚ ਚਾਰ ਪੁੱਤਰ ਹੋਣੇ ਸੀ, ਅਸੀਂ ਆਪਣੇ ਘਰੋਂ ਇੱਕ ਪੁੱਤਰ ਤੁਹਾਨੂੰ ਦੇ ਰਹੇ ਹਾਂ, ਤੁਹਾਡੀ ਸੇਵਾ ਤੋਂ ਖੁਸ਼ ਹੋ ਕੇ ਉਹਦਾ ਨਾਮ ਤੁਸੀਂ ਭਗਤੂ ਰੱਖਣਾ।
ਸਮਾਂ ਪਾ ਕੇ ਉਸ ਬਾਬੇ ਆਦਮ ਦੇ ਘਰ ਉਹ ਪੁੱਤਰ ਹੋਇਆ ਜਿਹਦਾ ਨਾਮ ਉਹਨਾਂ ਨੇ ਭਗਤੂ ਰੱਖਿਆ। ਆਪਣੇ ਮਾਲਵੇ ਦੇ ਇਲਾਕੇ ਦੀ ਇਹ ਸਾਖੀ ਹੈ। ਸੋ ਰਹੋ ਵਿਚਾਰ, ਜੋ ਵੀ ਆਪਾਂ ਗੁਰੂ ਦੇ ਚਰਨਾਂ ਦੇ ਵਿੱਚ ਜਾ ਕੇ ਸੇਵਾ ਕਰਕੇ, ਸਿਮਰਨ ਕਰਕੇ ਮੰਗ ਮੰਗਦੇ ਆ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਸਤਿਗੁਰੂ ਜੀ ਸਾਰੀਆਂ ਆਸਾਂ ਪੂਰਨ ਕਰ ਦਿੰਦੇ ਨੇ। ਸੋ ਭਾਈ ਭਾਈ ਬਹਾਦਰ ਸਿੰਘ ਸੁਪੁੱਤਰ ਭਾਈ ਜਗੀਰ ਸਿੰਘ, ਜਿਨ੍ਹਾਂ ਨੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ, ਸਤਿਗੁਰਾਂ ਨੇ ਆਸਾਂ ਪੂਰਨ ਕੀਤੀਆਂ। ਸ਼ੁਕਰਾਨਾ ਕਰਨ ਵਾਸਤੇ ਸੁਖਮਨੀ ਸਾਹਿਬ ਦੇ ਪਾਠ ਹੋਏ ਨੇ, ਸੋ ਕਥਾ ਵਿਚਾਰਾਂ ਹੋ ਰਹੀਆਂ, ਕੀਰਤਨ ਹੋ ਰਹੇ ਨੇ। ਹੋਈਆਂ ਬੇਅੰਤ ਭੁੱਲਾਂ ਸਤਿਗੁਰੂ ਮਹਾਰਾਜ ਸਾਧ ਸੰਗਤ ਬਖਸ਼ਣਗੇ, ਬਖਸ਼ ਲਵੇਗੀ। ਅਖੀਰ ਦੇ ਵਿੱਚ ਬੇਨਤੀ ਇਹੀ ਹੈ, ਜੋ ਰਾਗੀ ਸਿੰਘ ਵੀ ਬੇਨਤੀ ਕਰਕੇ ਗਏ ਹੈ ਕਿ ਭਾਈ ਆਪਾਂ ਗੁਰਸਿੱਖ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਨਸ਼ਿਆਂ ਦਾ ਤਿਆਗ ਕਰੀਏ, ਗੁਰੂ ਵਾਲੇ ਬਣ ਕੇ ਬਾਣੀ ਬਾਣੇ ਦੇ ਧਾਰਨੀ ਬਣ ਕੇ ਲੋਕ ਸੁਖੀਏ ਪਰਲੋਕ ਸੁਹੇਲੇ ਬਣੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਹੋਈਆਂ ਭੁੱਲਾਂ ਦੀ ਖਿਮਾ। ਜਿੰਨੀਆਂ ਵੀ ਸੰਗਤਾਂ ਦੂਰੋਂ ਨੇੜੋਂ ਚੱਲ ਕੇ ਨਗਰ ਨਿਵਾਸੀ, ਨਗਰ ਪੰਚਾਇਤ, ਰਿਸ਼ਤੇਦਾਰ, ਸਾਕ ਸੰਬੰਧੀ ਭਾਈ ਸਾਹਿਬ ਭਾਈ ਬਹਾਦਰ ਸਿੰਘ ਦੇ ਗ੍ਰਹਿ ਵਿਖੇ ਪਹੁੰਚੇ, ਸੁਖਮਨੀ ਸਾਹਿਬ ਦੇ ਪਾਠ ਸਮੇਂ ਸਾਰੀਆਂ ਸੰਗਤਾਂ ਦਾ ਭਾਈ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਜਿਉ ਆਇਆਂ ਕਿਹਾ ਜਾਂਦਾ ਹੈ, ਜਿਉ ਆਇਆਂ ਕਿਹਾ ਜਾਂਦਾ ਹੈ। ਸਤਿਗੁਰਾਂ ਦਾ ਕੋਟਾਨ ਕੋਟ ਧੰਨਵਾਦ ਕੀਤਾ ਜਾਂਦਾ, ਜਿਹਨਾਂ ਦੀ ਅਪਰੰਪਾਰ ਕਿਰਪਾ ਸਦਕਾ ਇਹ ਸਾਰੇ ਸਮਾਗਮ ਹੋਏ ਨੇ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾ ਰਹੀ ਹੈ। ਉਸ ਤੋਂ ਬਾਅਦ।